ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਲਖਵਿੰਦਰ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਕਿ ਹਰ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ, ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਨੋਮੀਨੇਸ਼ਨ ਫਾਈਲਾਂ ਵੀ ਕੀਤੀ ਜਾ ਰਹੀਆਂ ਜਿਹੜੇ ਕਿ ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ। ਲੁਧਿਆਣਾ ਦੀ ਜੇ ਗੱਲ ਕਰੀਏ, ਲੁਧਿਆਣਾ ਤੇ ਅੱਜ ਰਵਨੀਤ ਸਿੰਘ Bittu ਨੇ ਜਿਹੜੇ ਕਿ ਨਾਮਜ਼ਦਗੀ ਪੱਤਰ ਭਰਿਆ ਸੀਗਾ ਤੇ ਦੂਜੇ ਪਾਸੇ ਉੱਥੇ Titu Baniya ਵੀ ਪਹੁੰਚੇ ਸੀਗੇ। ਉੱਥੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਸੀ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਗੱਲਬਾਤ ਹੋਈ। ਸਾਡੇ ਨਾਲ Titu Baniya ਮੌਜੂਦ ਨੇ ਮੁੱਲਾਪੁਰ ਤੋਂ, ਜਿਹੜੇ ਕਿ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਨੇ। ਪਹਿਲਾਂ ਵੀ ਹਲਕੇ ਇਹਨਾਂ ਨੇ ਚੋਣ ਲੜੀ ਸੀ। ਗੱਲਬਾਤ ਕਰਾਂਗੇ। Titu Baniya ਜੀ, ਇੱਥੇ ਅੱਜ ਜਿਹੜਾ ਹੰਗਾਮਾ ਦੇਖਣ ਨੂੰ ਮਿਲਿਆ, ਕੀ ਕਾਰਨ ਕੀ ਸੀਗਾ?
ਸਭ ਤੋਂ ਪਹਿਲਾਂ Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਮੇਰੇ ਕੰਮ ਜਿਹੜੇ ਵੀ ਸ਼ੁਰੂ ਹੁੰਦੇ ਆ, ਉਹ ਕਲੇਸ਼ ਤੋਂ ਹੀ ਸ਼ੁਰੂ ਹੁੰਦੇ ਆ। ਤੇ ਅੱਜ ਫਿਰ ਕੱਲ੍ਹ ਅਸੀਂ ਕਾਗਜ਼ ਭਰਨ ਗਏ ਸੀਗੇ ਤਾਂ ਉੱਥੇ ਵੀ ਮੇਰਾ ਮਨ ਬੜਾ ਟੁੱਟਿਆ ਜਦੋਂ ਸਾਡੀ ਇੱਕੋ ਗੱਡੀ, ਉਹ 'ਚ ਅਸੀਂ 12-13 ਅਸੀਂ ਬੰਦੇ ਸੀਗੇ, ਉਹ ਸੜਕ 'ਤੇ ਰੋਕ ਲਿੱਤੀ ਗਈ ਚੋਣ ਕਮਿਸ਼ਨ ਵੱਲੋਂ, ਪੁਲਿਸ ਅਫਸਰਾਂ ਵੱਲੋਂ, ਅਤੇ ਸਾਨੂੰ ਉੱਥੇ ਕਹਿੰਦੇ ਵੀ ਪੈਦਲ ਆਓ ਤੁਰ ਕੇ, ਸਾਨੂੰ ਤੋਰ ਕੇ ਲੈ ਕੇ ਗਏ। ਅੱਜ ਉਹੀ ਰਵਨੀਤ Bittu ਦੀ ਗੱਡੀਆਂ ਅੰਦਰ ਖੜ੍ਹੀਆਂ ਸੀਗੀਆਂ। ਅਸੀਂ ਸੋ ਕਿਹਾ ਵੀ ਇੱਕ ਗੱਡੀ ਹੈ ਸਾਡੇ ਕੋਲ, ਮੇਨ ਸਾਡੇ ਡੀਸੀ ਦਫ਼ਤਰ ਤੱਕ ਤਾਂ ਸਾਨੂੰ ਲੈ ਕੇ ਜਾਣ ਦਿਓ, ਪਰ ਨਹੀਂ, ਉਹ ਮੰਨੇ ਨਹੀਂ। ਅਸੀਂ ਮਨ 'ਤੇ ਪੱਥਰ ਰੱਖ ਲਿਆ ਵੀ ਕੋਈ ਗੱਲ ਨਹੀਂ। ਅਤੇ ਅੱਜ ਫੇਰ ਉਹੀ ਪੰਗਾ, ਸਾਡਾ 26 ਏ ਇਹਨਾਂ ਨੇ ਫਾਰਮ ਕੈਂਸਲ ਕਰਤਾ ਸੀਗਾ। ਕਹਿੰਦੇ ਸੀ ਤੁਸੀਂ ਬਾਹਰ ਜਿਹੜੇ ਸਾਡੇ ਹੈਲਪਰ ਬੈਠੇ ਆ ਉਹਨਾਂ ਤੋਂ ਠੀਕ ਕਰਵਾ ਕੇ ਫਿਰ ਅੰਦਰ ਲੈ ਕੇ ਆਇਓ। ਅਸੀਂ ਉਹਨਾਂ ਤੋਂ ਠੀਕ ਕਰਵਾ ਕੇ ਸਟਾਂਪ ਬਣਾਏ, ਅਸੀਂ ਨੋਟਰੀ ਕਰਵਾਈ, ਫਿਰ ਅੰਦਰ ਕਹਿ ਦਿੰਦੇ ਗਲਤ ਆ ਜੀ ਨਾ, ਆਹ ਠੀਕ ਕਰਾਓ, ਆਹ ਠੀਕ ਕਰਾਓ। ਮੈਂ ਡੀਸੀ ਸਾਹਿਬ ਨੂੰ ਕਿਹਾ ਵੀ ਮੈਂ ਕਿਹਾ ਸਾਡਾ ਪਰਸੋਂ ਬੈਂਕ ਬੈਲੈਂਸ ਹੋਰ ਸੀਗਾ, ਅੱਜ ਹੋਰ ਆ। ਕੱਲ੍ਹ ਸਾਡੀ ਮੋਟਰਸਾਈਕਲ ਦੀ ਕੀਮਤ ਹੋਰ ਸੀ, ਅੱਜ ਹੋਰ ਆ। ਵੀ ਆਹ ਜਿਹੜੇ ਤੁਸੀਂ ਵੱਖ ਵੱਖ ਸਾਡੇ ਤੋਂ ਲੈ ਰਹੇ ਹੋ ਨਾ, ਆਹ ਮਿਲਣੇ ਨਹੀਂ, ਵੀ ਜਾਂ ਸਾਨੂੰ ਪਿਛਲੀ ਕਾਪੀ ਦੇ ਦਿਓ, ਹੈਂ, ਪਿਛਲੀ ਕਾਪੀ ਦੇ ਦਿਓ।
ਅੱਛਾ, ਹਾਂ।
ਪਰ ਨਹੀਂ, ਉੱਥੇ ਨਾ ਤਾਂ ਪਾਣੀ ਦਾ ਇੰਤਜ਼ਾਮ ਸੀਗਾ ਕੱਲ੍ਹ ਸੀਗਾ, ਨਾ ਸਾਡੇ ਅੱਜ ਪਾਣੀ ਦਾ ਇੰਤਜ਼ਾਮ। ਰਵਨੀਤ Bittu ਆਇਆ, ਉਹਨਾਂ ਨੂੰ ਪਹਿਲਾਂ ਵਾੜ ਲਿਆ ਅੰਦਰ, ਉਹ ਪਹਿਲਾਂ ਬੈਠੇ ਰਹੇ ਅੰਦਰ, ਕਹਿੰਦੇ ਘੰਟੇ ਡੇਢ ਘੰਟੇ ਬਾਅਦ ਗੱਲ ਕਰਾਂਗੇ। ਉਸ ਤੋਂ ਬਾਅਦ ਰੌਲਾ ਪਿਆ, ਹੰਗਾਮਾ ਹੋਇਆ, ਅਸੀਂ ਅੰਦਰ ਬੈਠੇ। ਉੱਥੇ ਹੈਂਡੀਕੈਪਟ ਵੀ ਬੰਦੇ ਖੜ੍ਹੇ ਸੀ, ਫੀਮੇਲ ਵੀ ਖੜ੍ਹੀ ਸੀਗੀ। ਡੀਸੀ ਦਫ਼ਤਰ ਅੰਦਰ ਕੈਮਰੇ ਲੱਗੇ ਹੋਏ ਆ ਜਿੱਥੇ ਮੈਮ ਡੀਸੀ ਬੰਦੇ ਆ। ਮੈਂ ਅੱਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਚੰਡੀਗੜ੍ਹ, ਮੈਂ ਕਿਹਾ ਵੀ ਚੈੱਕ ਕੀਤੇ ਜਾਣ ਕੈਮਰੇ। ਉਹ ਕਹਿ ਰਹੇ ਸੀਗੇ ਵੀ ਸਾਨੂੰ ਇੱਕ ਚੇਅਰ ਮਿਲੂਗੀ, ਜਦੋਂ ਕੈਂਡੀਡੇਟ ਵੱਧ ਨੇ ਤੇ ਤੁਸੀਂ ਉੱਥੇ ਕੁਰਸੀ ਦਾ ਇੰਤਜ਼ਾਮ ਕਿਉਂ ਨਹੀਂ ਕਰਵਾਇਆ? ਆਹ ਕੀ ਗੱਲਬਾਤ ਆ ਵੀ ਰਵਨੀਤ Bittu ਉੱਥੇ ਬੈਠਾ ਵਾ ਕੁਰਸੀ 'ਤੇ ਚੜ੍ਹਿਆ ਅਤੇ Titu Baniya ਉੱਥੇ ਅੱਧਾ ਪੌਣਾ ਘੰਟਾ ਉੱਥੇ ਖੜ੍ਹਾ ਵਾ, ਉੱਥੇ ਕਿਉਂ ਖੜ੍ਹਾ ਵਾ? ਕਰਾਂ ਕੀ ਗੱਲ? ਸਾਨੂੰ ਜਦੋਂ ਚੋਣ ਕਮਿਸ਼ਨ ਕਹਿੰਦਾ ਵੀ ਸਾਡੇ ਵਾਸਤੇ ਸਾਰਾ ਕੋਈ ਬਰਾਬਰ ਆ, ਆਜ਼ਾਦ ਵੀ ਆ, ਇੱਕੋ ਫੀਸ ਆ ਇੱਕੋ, ਫਿਰ ਸਾਡੇ ਨਾਲ ਫਿਰ ਮਤਰੇਈ ਮਾਂ ਵਾਲਾ ਕਿਉਂ ਸਲੂਕ ਆ? ਮੈਂ ਤਾਂ ਸਾਡਾ ਕੋਈ ਡੀਸੀ ਨਾਲ ਰੌਲਾ ਨਹੀਂ ਆ, ਸਾਡੇ ਤਾਂ ਸਤਿਕਾਰਯੋਗ ਆ। ਅਸੀਂ ਤਾਂ ਫਿਰ ਬੇਨਤੀ ਕਰਦੇ ਹਾਂ ਵੀ ਸਾਨੂੰ ਇੱਦਾਂ ਦੀ ਪਰੇਸ਼ਾਨੀ ਅੱਗੇ ਤੋਂ ਨਾ ਆਵੇ। ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਤੀ ਆ ਅਤੇ ਨਹੀਂ ਵੀ ਸਾਡਾ ਰੌਲਾ ਜਿਹੜਾ ਹੈਗਾ ਲੀਡਰਾਂ ਨਾਲ ਵੀ ਚੱਲੂਗਾ ਅਤੇ ਚੋਣ ਕਮਿਸ਼ਨ ਨਾਲ ਵੀ ਸਿੱਧਾ ਹੀ ਚੱਲੂਗਾ।
ਅੱਛਾ, ਜੇ ਗੱਲ ਕਰੀਏ, ਜੇਕਰ ਇਲੈਕਸ਼ਨਾਂ ਦੀ ਗੱਲ ਕਰੀਏ ਕਿ ਜਿਵੇਂ ਅੱਜ ਜਿਵੇਂ ਤੁਸੀਂ ਕਹਿੰਦੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ, ਕੀ ਲੱਗਦਾ ਸੀ ਤੁਹਾਨੂੰ ਪਹਿਲ ਨਹੀਂ ਦਿੱਤੀ ਕਿ ਕਾਫੀ ਆਜ਼ਾਦ ਉਮੀਦਵਾਰ ਵੀ ਹੋਰ ਵੀ ਕਾਫੀ ਰੌਲਾ ਪਾਉਂਦੇ ਸੀਗੇ ਕਿ ਕਹਿੰਦੇ ਵੀ ਸਾਨੂੰ ਵੇਟ ਕਰਨੀ ਪੈ ਰਹੀ ਹੈ, ਰਣਵੀਰ ਸਿੰਘ Bittu ਅੰਦਰ ਖੜੇ ਨੇ, ਉਹਨਾਂ ਦਾ ਕੰਮ ਕੀਤਾ ਜਾ ਰਿਹਾ, ਕੀ ਗੱਲ ਕੀ ਸੀ ਅੰਦਰ?
ਵੇਟ ਤਾਂ ਗੱਲ ਵੱਖਰੀ ਆ ਜੀ, ਵੇਟ ਵੀ ਕਰਨੀ ਪੈਂਦੀ ਸੀਗੀ। ਫਿਰ ਦੂਜੀ ਗੱਲ ਹੈਗੀ ਆ ਵੀ ਜਿਹੜੇ 6 ਤਰੀਕ ਦੇ ਕਾਗਜ਼ ਚੈੱਕ ਕਰਾ ਰਹੇ ਆ ਡੀਸੀ ਦਫ਼ਤਰ ਦੇ ਹੈਲਪ, ਜਿਹੜੇ ਹੈਲਪਰ ਰੱਖੇ ਆ ਉਹਨਾਂ ਕੋਲੋਂ, ਉਹਨਾਂ ਦੇ ਵੀ ਕੋਈ 26 ਏ ਫਾਰਮ ਸਭ ਤੋਂ ਖਤਰਨਾਕ ਫਾਰਮ ਆ, ਜਾਇਦਾਦ ਕਿੰਨੀ ਆ, ਬੈਂਕ ਬੈਲੈਂਸ ਕਿੰਨਾ ਵਾ। ਪਰਸੋਂ ਕੈਂਡੀਡੇਟ ਦਾ ਹੋਰ ਸੀ, ਅੱਜ ਹੋਰ ਆ। ਉਹ ਉਹਨਾਂ ਦੇ ਹਰੇਕ ਦੇ ਕੈਂਸਲ ਕਰ ਕਰਕੇ ਭੇਜ ਰਹੇ ਨੇ ਤੇ ਬਾਹਰ ਕਹਿ ਦਿੰਦੇ ਨੇ ਓਕੇ ਹੋ ਗਿਆ ਜੀ, ਤੁਸੀਂ ਐਂ ਕਰ ਲਓ, ਇੱਥੇ ਠਿੱਕਾ ਮਾਰ ਦਿਓ, ਇੱਥੇ ਕਾਂਟੀ ਮਾਰ ਦਿਓ। ਕੋਈ ਵੱਡੀ ਕੋਈ ਕਮੀ ਨਹੀਂ ਸੀਗੀ, ਕੋਈ ਵੀ ਜੇ ਇਹ ਸੀਗੀ ਉਹ ਅਸੀਂ ਕਰਦੇ ਹਾਂ, ਅੰਦਰ ਜਾ ਕੇ ਫਿਰ ਕਹਿ ਦਿੰਦੇ ਇੱਥੇ ਆਹ ਰਹਿ ਗਿਆ ਜੀ, ਇੱਥੇ ਆਹ ਰਹਿ ਗਿਆ। ਅਸਲ ਵਿੱਚ ਜਿਹੜੇ DC ma'am ਨੇ, ਮੈਨੂੰ ਲੱਗਦਾ ਵੀ ਇਹਨਾਂ ਦਾ ਪਹਿਲਾ ਵਾਰੀ ਆ ਨੋਮੀਨੇਸ਼ਨ ਫਾਰਮ ਲੋਕਾਂ ਦੇ ਲੈ ਰਹੀ ਆ, ਕਿਉਂਕਿ ਅਸੀਂ 2014 ਵਿੱਚ ਵੀ ਲੜੀ MP, 19 ਵਿੱਚ ਵੀ ਲੜੀ ਆ, 19 ਵਿੱਚ ਜਿਮਨੀ ਵੀ ਚੋਣ ਲੜੀ ਆ ਮੈਂ ਵਿਧਾਇਕ ਵੱਲੋਂ। ਲੇਕਿਨ ਸਾਨੂੰ ਨਹੀਂ ਸਮਝ ਆਉਂਦੀ ਵੀ ਸਾਨੂੰ ਇੰਨੀ ਪਰੇਸ਼ਾਨੀ ਆਊਗੀ ਕਿ ਨਾ। ਅਤੇ ਅੱਜ ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਆ ਬਾਈ ਸਾਨੂੰ ਅੱਗੇ ਤੋਂ ਇੱਦਾਂ ਦੀ ਮੈਨੂੰ ਪਰੇਸ਼ਾਨੀ ਨਾ ਆਵੇ।
ਚਲੋ ਇਹ ਤਾਂ ਤੁਸੀਂ ਗੱਲਬਾਤ ਕੀਤੀ ਜਿਹੜਾ ਅੱਜ ਹੰਗਾਮਾ ਹੋਇਆ ਸੀ, ਰਵਨੀਤ ਸਿੰਘ Bittu ਪਹੁੰਚੇ ਸੀ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਲਈ ਆਪਣਾ ਪਹੁੰਚੇ ਸੀਗੇ। ਹੁਣ ਗੱਲ ਕਰੀਏ ਰਵਨੀਤ ਸਿੰਘ Bittu ਦਾ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਵੱਲੋਂ, ਕਾਫੀ ਜਿਹੜੇ ਤਦਾਦ ਵਿੱਚ ਜਿਹੜੇ ਲੋਕ ਉੱਥੇ ਪਹੁੰਚੇ, ਸਮਰਥਕ ਪਹੁੰਚੇ ਸੀ, ਤੇ ਦੂਜੇ ਪਾਸੇ ਤੁਸੀਂ ਵੀ ਜਦੋਂ ਕੱਲ੍ਹ ਆਏ ਤੁਸੀਂ ਵੀ ਬੈਂਡ ਬਾਜੇ ਲੈ ਕੇ ਪਹੁੰਚੇ ਸੀ। ਪਹਿਲਾਂ ਤਾਂ ਬੈਂਡ ਬਾਜੇ ਲੈ ਕੇ ਆਉਣ ਦਾ ਕਾਰਨ ਕੀ ਸੀ ਤੁਹਾਡਾ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਦੱਸਦਾ, ਤੁਸੀਂ ਸਖਤੀ ਪ੍ਰਦਰਸ਼ਨ ਕਹਿੰਦੇ ਹੋ ਵੀ Bittu ਨੇ ਕੀਤਾ, ਉਹ ਕਿਰਾਏ ਦੇ ਭਾੜਿਆਂ ਦਾ ਕਾਹਦਾ ਸਖਤੀ ਪ੍ਰਦਰਸ਼ਨ ਹੁੰਦਾ ਵਾ? ਤੁਸੀਂ ਸਖਤੀ ਪ੍ਰਦਰਸ਼ਨ ਦੀ ਪੱਤਰਕਾਰ ਭਾਸ਼ਾ ਨਹੀਂ ਸਮਝ ਸਕੇ। ਸਖਤੀ ਪ੍ਰਦਰਸ਼ਨ ਕਿਹੜਾ ਹੁੰਦਾ ਵਾ? ਇਹ ਤੇ ਉਹ ਸਖਤੀ ਪ੍ਰਦਰਸ਼ਨ ਹੁੰਦਾ ਜਿਹੜਾ ਲੋਕਾਂ ਦੇ ਮੁੱਦੇ ਲੈ ਕੇ ਜਾਵੇ, ਲੋਕ ਮੁੱਦਿਆਂ ਨੂੰ ਉਜਾਗਰ ਕਰੇ। ਉਹ ਕੋਈ ਮੁੱਦਾ ਸੀਗਾ, ਮੈਂ ਪਹਿਲੇ ਕਹਿੰਦਾ ਜੀ ਉਹੀ ਕਹੂਗਾ ਵੀ ਦਾਦੇ ਵਾਲੀ ਕਾਰ ਲੈ ਕੇ ਆਉਂਦਾ ਮੈਂ ਕਾਗਜ਼ ਪਰ।
ਹਾਂ, ਉਹ ਲੈ ਕੇ ਵੀ ਆਏ ਸੀ।
ਚਲੋ ਕੋਈ ਗੱਲ ਨਹੀਂ ਆ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸੀਗੇ, ਕਿਉਂਕਿ ਅਸੀਂ ਸਤਿਕਾਰ ਕਰਦੇ ਹਾਂ ਜਿੰਨੇ ਵੀ ਮੁੱਖ ਮੰਤਰੀ ਸਾਡੇ ਬਣੇ ਆ, ਲੇਕਿਨ ਉਹ ਸਾਡਾ ਲੋਕਾਂ ਦਾ ਮੁੱਦਾ ਥੋੜ੍ਹੀ ਆ। ਦਾਦੇ ਵਾਲੀ ਕਾਰ ਲਿਆਉਣ ਨਾਲ ਲੋਕਾਂ ਨੂੰ ਕੀ ਫਾਇਦਾ ਹੋਇਆ ਦੱਸੋ
ਉਹ ਤਾਂ ਕਹਿੰਦੇ ਸੀ ਮੇਰੀ ਲੱਕੀ ਕਾਰ ਹੈ।
ਚਲੋ ਲੱਕੀ ਕਾਰ ਹਰ ਇੱਕ ਦੀ ਹੁੰਦੀ ਆ, ਚਲੋ ਕੋਈ ਗੱਲ ਨਹੀਂ, ਲੇਕਿਨ ਬਿਆਨ ਦੇਣ ਦਾ ਮਾਰਾ ਕੀ ਆ, ਕੀ ਇੱਦਾਂ ਦੀਆਂ ਵੀ ਉੱਥੇ ਖਬਰਾਂ ਲਵਾਉਣ ਕਰਾਂ।
ਹਰ ਵਾਰ ਮਤਲਬ।
ਤੁਸੀਂ ਕਹੋ ਭਾਈ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਤੁਸੀਂ ਦੀ ਬਿਆਨ ਦਿਓ। ਤੁਸੀਂ ਕਹੋ ਵੀ ਅਸੀਂ ਔਰਤਾਂ ਵਾਸਤੇ ਆਹ ਕਰਾਂਗੇ, ਤੁਸੀਂ ਕਹੋ ਵੀ ਅਸੀਂ ਸਿੱਖਿਆ ਅਸੀਂ ਘਟਾਵਾਂਗੇ, ਅਸੀਂ ਕਾਗਜ਼ ਭਰਨਗੇ, ਤੁਸੀਂ ਕਹੋ ਅਸੀਂ ਮੈਡੀਕਲ ਸਹੂਲਤਾਂ ਦੇਵਾਂਗੇ। ਇੱਦਾਂ ਦੀ ਗੱਲਾਂ ਕਰੋ ਨਾ ਤੁਸੀਂ। ਤੁਸੀਂ ਕੀ ਆ, ਉਹੀ ਗੱਲਬਾਤ ਆ, ਆਹ ਕਦੇ ਕਹਿ ਦਿੰਦੇ ਜੀ ਗੋਲ ਗੱਪੇ ਰੇਹੜੀ ਤੋਂ ਖਾਧੇ ਜੀ, ਉਹ ਕਦੇ ਕਹਿ ਦਿੰਦੇ ਆ Raja Waring ਨੇ ਅਚਾਰ ਨਾਲ ਰੋਟੀ ਖਾਧੀ। ਤੁਸੀਂ ਵੀ ਇੱਦਾਂ ਦੀ ਨਿਊਜ਼ ਲਾਈ ਲਾ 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 ਕੇ ਠੋਕੀ ਜਾਂਦੇ ਹੋ ਹਲੋ, ਕਿਉਂਕਿ ਸਪਲੀਮੈਂਟਾਂ ਦਾ ਪਿਆਰ ਤੁਹਾਨੂੰ ਵੀ ਆ, ਸਿੱਧੀ ਗੱਲ ਦੰਦ ਕੱਢਦਾ ਵਾਂ ਅਤੇ ਉਹ ਆਹੀ ਚਲੀ ਜਾਂਦਾ। ਉਹ ਆਹ ਤਾਂ ਫਿਰ ਅਚਾਰ ਨਾਲ ਰੋਟੀ ਖਾਈ ਜਾਂਦੇ ਆ, ਲੋਕਾਂ ਤੋਂ ਤੁਸੀਂ ਅਚਾਰ ਦੇ ਨਾਲ ਰੋਟੀ ਵੀ ਖੋਹ ਰਹੇ ਹੋ। ਗਰੀਬੀ ਕਿੰਨੀ ਕਿੰਨੀ ਚੱਲਦੀ ਪਈ ਆ। ਯਾਨੀ ਕਹਿਣ ਦਾ ਭਾਵ ਇਹਨਾਂ ਲੋਕਾਂ ਨੂੰ ਸਮਝਣਾ ਪੈਣਾ ਇਹਨਾਂ ਨੂੰ।
Titu Baniya ਜੀ, Raja Waring ਦੀ ਐਂਟਰੀ ਕਿਵੇਂ ਦੇਖਦੇ ਹੋ ਲੁਧਿਆਣੇ ਵਿੱਚ ਜਿਹੜੀ ਹੁੰਦੀ ਹੈ, ਚੋਣ ਪ੍ਰਚਾਰ ਕੀਤਾ ਜਾ ਰਿਹਾ ਉਹਨਾਂ ਵੱਲੋਂ? ਇੱਕ ਪਾਸੇ ਆਮ ਆਦਮੀ ਪਾਰਟੀ ਅਸ਼ੋਕ ਪ੍ਰੈਸ਼ਰ ਪੱਪੀ ਨੇ, ਇੱਕ ਪਾਸੇ Bittu ਨੇ, ਹੁਣ ਤੁਸੀਂ ਵੀ ਮੈਦਾਨ 'ਚ ਆ ਗਏ ਹੋ, ਹੋਰ ਵੀ ਮੈਦਾਨ 'ਚ ਆਏ ਹੋਏ ਨੇ ਲੋਕ।
ਦੇਖੋ ਜੀ, ਅਸਲੀ ਨਾਟਕ ਤਾਂ ਆਹ ਕਰਦੇ ਆ, ਜਿਹੜੇ ਨਾਟਕ ਕਰਦੇ ਆ ਨਾ, ਡਰਾਮੇ ਜਿਹਨੂੰ ਆਪਾਂ ਕਹਿੰਦੇ ਆ, ਆਹ ਡਰਾਮੇ ਕਰਦੇ ਆ ਅਤੇ ਸਾਨੂੰ ਮਜਬੂਰਨ ਤਮਾਸ਼ੇ ਕਰਨੇ ਪੈ ਰਹੇ ਆ, ਕਿਉਂਕਿ ਲੋਕਾਂ ਦੀ ਗੱਲ ਤਾਂ Raja Waring ਵੀ ਹੈ ਨਹੀਂ। ਉੱਥੇ ਤੁਸੀਂ ਦੇਖਿਆ ਹੋਊਗਾ, ਉੱਥੇ ਜਾਗਰਣ ਸੀਗਾ ਮਹਾਮਾਈ ਦਾ ਕਰਾਂ, ਅੱਜ ਇਹਨਾਂ ਨੂੰ ਸ਼੍ਰੀ ਰਾਮ ਵੀ ਚੇਤੇ ਆ ਗਿਆ, ਇਹਨਾਂ ਨੂੰ ਵਾਹਿਗੁਰੂ ਵੀ ਚੇਤੇ ਆ ਗਿਆ। ਸਾਡੇ ਤਾਂ ਦਿਲ ਵਿੱਚ ਵਸਦਾ ਵਾ, ਕਿਉਂਕਿ ਇਹ ਧਰਮ ਦੀ ਰਾਜਨੀਤੀ ਕਰਦੇ ਆ। ਉਹ ਕਨ੍ਹਈਆ ਮਿੱਤਲ ਸੀਗਾ, ਉਹ ਫੁੱਲ ਲੈ ਲੈ ਕੇ ਡਾਂਸ ਜਾ ਕਰਦੇ ਸੀਗੇ। ਮੈਂ ਤਾਂ ਕਨ੍ਹਈਆ ਮਿੱਤਲ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਦੋਨਾਂ ਨੂੰ ਲੈ ਜਾ, Raja Waring ਨੂੰ ਵੀ ਲੈ ਜਾ ਅਤੇ ਆਪਣੇ ravneet bittu ਜੀ ਨੂੰ ਵੀ ਲੈ ਜਾ, ਇੱਕ ਨੂੰ ਢੋਲਕੀ 'ਤੇ ਰੱਖ ਲਾ, ਇੱਕ ਨੂੰ ਬਾਜੇ 'ਤੇ ਰੱਖ ਲਾ। ਸਾਡਾ ਸਿਆਸਤ ਤੋਂ ਖਹਿੜਾ ਛਡਾ, ਜਿੱਦਣ ਸਿਆਸਤ ਤੋਂ ਖਹਿੜਾ ਛੱਡੂਗਾ ਸਾਨੂੰ ਸਾਹ ਆਊਗਾ, ਕਹਿਣ ਦਾ ਭਾਵ ਹਾਂ।
ਅੱਛਾ, ਤੁਹਾਡੇ ਵੱਲੋਂ ਕਿੱਦਾਂ ਦਾ ਹੁਣ ਚੋਣ ਪ੍ਰਚਾਰ ਹੋਊਗਾ? ਜਿਹੜਾ ਕਿ ਗੱਲ ਕਰੀਏ ਮੁੱਲਾਪੁਰ ਦਾਖਾ ਤੁਸੀਂ ਹੈਗੇ ਹੋ, ਤੁਸੀਂ ਰਹਿੰਦੇ ਹੋ, ਤੁਸੀਂ ਉਮੀਦਵਾਰ ਵੀ ਤੁਸੀਂ ਹੈਗੇ ਹੋ ਲੋਕ ਸਭਾ ਚੋਣ ਲੈ ਕੇ, ਚੋਣ ਪ੍ਰਦਰਸ਼ਨ ਕਿੱਦਾਂ ਰਹੂਗਾ ਤੁਹਾਡਾ ਵੀ?
ਦੇਖੋ ਜੀ, ਸਾਨੂੰ ਆਜ਼ਾਦਾਂ ਨੂੰ ਚੋਣ ਨਿਸ਼ਾਨ ਲੇਟ ਹੀ ਮਿਲਦਾ, ਸਾਨੂੰ 16-17 ਨੂੰ ਚੋਣ ਨਿਸ਼ਾਨ ਮਿਲਣਾ ਵਾ।
ਕਿਹੜਾ ਕਿਹੜਾ?
ਅਸੀਂ ਲੇਟ ਤੁਰਾਂਗੇ ਕਰਾਂ ਅਤੇ ਲੇਕਿਨ ਅੱਗੇ ਨਿਕਲਾਂਗੇ ਕਰਾਂ। ਉਹ ਖਰਗੋਸ਼ ਅਤੇ ਕੱਛੂ ਕੁੰਮੇ ਵਾਲਾ ਤਾਂ ਕਹਾਵਤ ਸੁਣੀ ਹੋਣੀ ਆ, ਜਿਹੜੇ ਆ ਖਰਗੋਸ਼ ਨੇ ਆਰਾਮ ਕਰਨ ਲੱਗ ਜਾਂਦੇ ਆ, ਜਦੋਂ ਅਸੀਂ ਤੁਰੇ ਅਸੀਂ ਆਰਾਮ ਨਹੀਂ ਕਰਦੇ ਕਰਾਂ। ਅਸੀਂ ਦੇਖਾਂਗੇ, ਤੁਹਾਨੂੰ ਦੱਸਾਂਗੇ ਕਰਾਂ।
ਨਹੀਂ, ਇਹ 'ਚ ਖਰਗੋਸ਼ ਕਿਹੜਾ ਹੁਣ ਤੇ ਕੱਛੂ ਕੰਮਾ ਕੌਣ ਹੈ?
ਕਿਉਂਕਿ ਕੱਛੂ ਕੁੰਮੇ ਤਾਂ ਫਿਰ ਅਸੀਂ ਆ ਕਰਾਂ, ਖਰਗੋਸ਼ ਤਾਂ ਆਹ ਵਾ ਜਿਹੜੇ ਵੱਡੇ ਵੱਡੇ ਯਾਨੀ ਏਸ਼ੀਆ ਦੇ ਵਿੱਚੋਂ ਨਹੀਂ ਨਿਕਲਦੇ ਸੀ ਜਿਹੜੇ, ਅੱਜ ਉਹ ਡਰਾਮੇ ਕਰਦੇ ਫਿਰਦੇ ਆ। ਠੀਕ ਜੀ ਗੱਲ। ਅੱਜ ਕਚਹਿਰੀ ਮਿਲਿਆ ਸੀ ravneet bittu ਅਤੇ ਮੈਨੂੰ ਕਹਿੰਦਾ ਆਲ ਦਾ ਬੈਸਟ, ਅਤੇ ਮੈਂ ਵੀ ਆਲ ਦਾ ਬੈਸਟ।
ਅੱਛਾ
ਮੈਂ ਕਿਹਾ ਵੀਰ ਕੋਈ ਗੱਲ ਨਹੀਂ, ਆਹ ਮੈਦਾਨ ਦੇ ਵਿੱਚ ਕੋਈ ਗੱਲ ਨਹੀਂ, ਜਿੱਤਣਾਂਗੇ, ਕੋਈ ਗੱਲ ਨਹੀਂ। ਜਿੰਨੇ ਕੁ ਸਾਨੂੰ ਪਰਮਾਤਮਾ ਨੇ ਸਾਥ ਦਿੱਤੇ ਆ, ਮਾਂ ਚਿੰਤਪੁਰਨੀ ਨੇ ਸਾਨੂੰ ਸਾਹ ਦਿੱਤੇ ਆ, ਵਾਹਿਗੁਰੂ ਨੇ ਜਿੰਨੇ ਕੁ ਸਾਹ ਦਿੱਤੇ, ਅਸੀਂ ਲੜਾਂਗੇ ਇਹਨਾਂ ਨਾਲ, ਕਿਉਂਕਿ ਲੋਕਾਂ ਦੇ ਭਵਿੱਖ, ਬੱਚਿਆਂ ਦੇ ਭਵਿੱਖ ਦਾ ਸਵਾਲ ਆ ਹੁਣ।
ਅੱਛਾ ਅੱਛਾ, ਕਿੰਨੀ ਲੀਡ ਦੇ ਨਾਲ ਜਿਹੜਾ Titu Baniya ਦੇ ਵਿੱਚ ਜਿਹੜੇ ਕਿ ਇੱਕ ਉਮੀਦ ਆ Titu Baniya ਨੂੰ, ਇੱਥੇ ਲੋਕਾਂ ਨੂੰ, ਜਿਹੜੇ ਕਿ ਤੁਹਾਡੇ ਜਿਹੜੇ ਚਾਹਵਾਨ ਹੈਗੇ ਨੇ ਜਾਂ ਜਿਹੜੇ ਤੁਹਾਡੇ ਨਜ਼ਦੀਕੀ ਹੈਗੇ ਨੇ, ਕਿੰਨੀ ਕੁ ਲੀਡ ਮਿਲਣ ਦੇ ਜਿਹੜੇ ਤੁਹਾਨੂੰ ਅਸਾਰ ਹੈਗੇ ਨੇ? ਜੇਕਰ ਕਿਉਂਕਿ ਕਹਿੰਦੇ ਕੁਝ ਵੀ ਹੋ ਸਕਦਾ ਕਿ ਜਿਵੇਂ ਕਿ ਪਿਛਲੀ ਵਾਰ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਰੌਲਾ ਚੱਲਦਾ ਪਿਆ ਸੀ, ਉਹਨੇ ਜਿੱਤ ਜਾਣਾ, ਉਹ ਪਾਰਟੀ ਜਿੱਤ ਜਾਣਾ, ਪਰ ਆਮ ਆਦਮੀ ਪਾਰਟੀ ਨੇ ਜਿਹੜੇ ਕਿ 92 MLA ਜਿਹੜੇ ਜਿੱਤ ਕੇ ਜਿਹੜੀ ਕਿ ਜਿੱਤ ਪ੍ਰਾਪਤ ਕੀਤੀ ਸੀ।
ਦੇਖੋ ਜੀ, ਤੁਸੀਂ ਜਿੱਤ ਵੀ ਕਿੰਨੀਆਂ ਵੋਟਾਂ ਤੋਂ ਜਿੱਤੋਗੇ, ਆਹ ਤਾਂ ਅਸਲ ਵਿੱਚ ਸਾਡੇ ਲੋਕ ਫੈਸਲਾ ਕਰਦੇ ਆ। ਜਿਹੜੇ ਸਾਡੇ ਵੋਟਰ ਨੇ ਕਿਹੜਾ, ਉਹ ਹਾਥੀ ਨੂੰ ਗਧਾ ਬਣਾ ਦਿੰਦੇ ਆ ਅਤੇ ਗਧੇ ਨੂੰ ਹਾਥੀ ਵੀ ਬਣਾ ਦਿੰਦੇ ਆ, ਸਿੱਧੀ ਗੱਲ। ਅਤੇ ਉਹ ਸਾਡਾ ਫੈਸਲਾ ਕਰਨਗੇ, ਕੋਈ ਗੱਲ ਨਹੀਂ, ਉਹ ਫੈਸਲਾ ਵੀ ਜਲਦ ਆਊਗਾ 4 ਤਰੀਕ ਨੂੰ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵਾਂ ਵੀ ਮੁੱਦਿਆਂ ਦੇ ਆਧਾਰ 'ਤੇ ਵੋਟ ਪਾਇਓ, ਜਿਹੜੇ ਤੁਹਾਡੇ ਮੁੱਦੇ ਚੁੱਕਦਾ ਵਾ, ਜਿਹੜੇ ਤੁਹਾਡੇ ਲੋਕਾਂ ਦੀਆਂ ਗੱਲਾਂ ਕਰਦਾ ਵਾ, ਉਸ ਆਧਾਰ 'ਤੇ ਤੁਸੀਂ ਵੋਟ ਪਾਇਓ। ਅਮੀਰੀ ਗਰੀਬੀ ਦੇਖ ਕੇ ਨਾ ਵੋਟ ਪਾਓ, ਕਿਉਂਕਿ ਆਹ ਜਹਾਜ਼ਾਂ 'ਤੇ ਚੜ੍ਹੇ ਹੋਏ ਆ, ਇਹਨਾਂ ਜਹਾਜ਼ਾਂ ਤੋਂ ਫਿਰ ਉਤਰਨਾ ਨਹੀਂ ਕਰਾਂ। ਅਤੇ ਅੱਜ ਤੁਹਾਡੇ ਬੱਚੇ ਹੈਗੇ ਆ, ਬਾਅਦ 'ਚ ਇਹਨਾਂ ਨੇ ਫੋਨ ਨਹੀਂ ਚੁੱਕਣਾ, ਲੱਭਦੇ ਫਿਰੋਂਗੇ। ਕਹਿਣ ਦਾ ਭਾਵ ਤੁਸੀਂ ਸੋਚ ਸਮਝ ਕੇ ਵੋਟ ਪਾਇਓ, ਚੰਗੇ ਬੰਦੇ ਨੂੰ ਵੋਟ ਪਾਇਓ ਕਰੋ।
ਅੱਛਾ, ਮੁੱਦੇ ਕਿਹੜੇ ਹੋਣੇ ਚਾਹੀਦੇ? ਜਿਵੇਂ ਕਿ ਜਰਾ ਅਸੀਂ ਦੇਖਦੇ ਨਾ ਰਾਜਨੀਤੀ ਵਿੱਚ ਕੀ ਹੁੰਦਾ ਆ, ਜਦੋਂ ਚੋਣ ਪ੍ਰਚਾਰ ਕੀਤਾ ਜਾਂਦਾ ਆ ਵੱਖ-ਵੱਖ ਜਿਹੜੇ ਕਿ ਉਮੀਦਵਾਰਾਂ ਵੱਲੋਂ, ਇੱਕ ਦੂਜੇ ਦੇ ਉੱਪਰ ਮਤਲਬ ਤੰਜ ਕੱਸੇ ਜਾਂਦੇ ਨੇ, ਮਤਲਬ ਉਹਨੇ ਆਹ ਨਹੀਂ ਕੀਤਾ ਜੀ, ਉਹਨੇ ਉਹ ਨਹੀਂ ਕੀਤਾ, ਅਸੀਂ ਉਹ ਕਰਾਂਗੇ, ਅਸੀਂ ਆਹ ਕੰਮ ਕਰਾਂਗੇ, ਇੱਧਰ ਚੀਜ਼ਾਂ ਹੁੰਦੀਆਂ ਨੇ। ਜਿਹੜੇ ਮੁੱਦਿਆਂ ਦੀ ਗੱਲ ਬਹੁਤ ਘੱਟ ਦੇਖਣ ਨੂੰ ਜਿਹੜੇ ਸੁਣਨ ਨੂੰ ਮਿਲਦੀ ਆ, ਉੱਥੇ ਲੋਕ ਜਿਹੜੇ ਉੱਥੇ ਸੁਣਦੇ ਹੁੰਦੇ ਨੇ ਉਹੀ ਚੀਜ਼ਾਂ ਸੁਣਦੇ ਰਹਿੰਦੇ ਨੇ, ਪਰ ਮੁੱਦਿਆਂ ਦੀ ਗੱਲ ਬਹੁਤ ਘੱਟ ਸੁਣਨ ਨੂੰ ਮਿਲਦੀ ਆ। ਤੁਹਾਨੂੰ ਕੀ ਲੱਗਦਾ ਕਿ ਮੁੱਦਿਆਂ ਨੂੰ ਪਹਿਲ ਰੱਖਣੀ ਚਾਹੀਦੀ ਹੈ ਜਾਂ ਕਿ ਇੱਕ ਦੂਜੇ ਉੱਪਰ ਇਲਜ਼ਾਮਬਾਜ਼ੀ ਕਰਨੀ ਚਾਹੀਦੀ?
ਦੇਖੋ ਜੀ, ਉਹੀ ਗੱਲਬਾਤ ਮੈਂ ਫਿਰ ਆ ਗਈ ਕਰਾਂ। ਭਗਵੰਤ ਮਾਨ ਨੇ ਦੂਜਾ ਵਿਆਹ ਕਰਵਾ ਲਿਆ, ਭਗਵੰਤ ਮਾਨ ਕੀ Titu Baniya ਵੀ ਦੂਜਾ ਕਰਵਾਊ, ਤੁਸੀਂ ਕੀ ਲੈਣਾ ਵਾ? ਠੀਕ ਨੇ ਗੱਲ, ਤੁਸੀਂ ਵੀ ਕਰਵਾ ਲਓ, ਤੁਹਾਡਾ ਹੁੰਦਾ ਨਹੀਂ ਕਰਾ। ਕਹਿਣ ਦਾ ਭਾਵ ਗੱਲਾਂ ਨਹੀਂ ਆ ਤਾਂ ਉਹਨਾਂ ਦੀ ਨਿੱਜੀ ਜ਼ਿੰਦਗੀ ਆ। ਦੇਖੋ, ਭਗਵੰਤ ਮਾਨ ਸਾਡਾ ਮੁੱਖ ਮੰਤਰੀ ਆ, ਉਹਨਾਂ ਦੀ ਵਾਈਫ ਸਾਡੇ ਸਤਿਕਾਰਯੋਗ ਆ। ਅਸੀਂ ਕਦੇ ਨਹੀਂ ਆਹ ਗੱਲ ਆਖੀ। ਅੱਜ ਤਾਂ ਜੋ ਵੀ ਵਿਅੰਗ ਕਰਨਾ ਭਗਵੰਤ ਮਾਨ ਜੀ 'ਤੇ ਕਰਦੇ ਹਾਂ ਅਸੀਂ, ਕਿਉਂਕਿ ਸਾਨੂੰ ਪਤਾ ਵਾ ਸਾਡਾ ਮੁੱਖ ਮੰਤਰੀ ਆ। ਜੇ ਅਸੀਂ ਕੋਈ ਚੀਜ਼ ਮੰਗਣੀ ਆ, ਉਹਨਾਂ ਤੋਂ ਪੱਲਾ ਅੱਡ ਕੇ ਭੀਖ ਮੰਗਣੀ ਪੈਣੀ ਆ ਵੀ ਸਾਨੂੰ ਆਹ ਪਾ ਦਿਓ, ਆਹ ਪਾ ਦਿਓ। ਜਾਂ ਤਾਂ ਇੱਦਾਂ ਦੀ ਗੱਲਾਂ ਕਰਦੇ ਨਹੀਂ ਆ। ਅੱਛਾ, ਭਗਵੰਤ ਮਾਨ ਤਾਂ ਫੇਰ ਥੋੜ੍ਹੀ ਮੋਟੀ ਮੁੱਦੇ ਦੀ ਗੱਲ ਕਰ ਦਿੰਦਾ ਵਾ, ਮੈਂ ਐਂ ਕਰ ਦੂੰ, ਐਂ ਕਰ ਦੂੰ, ਠੀਕ ਨਹੀਂ ਗੱਲ। ਆਹ ਤਾਂ ਫੇਰ ਮੁੱਦੇ ਦੀ ਗੱਲ ਨਹੀਂ ਕਰਦੇ ਫਿਰ। ਅਤੇ ਆਹ ਭਗਵੰਤ ਮਾਨ ਦਾ ਵੀ ਬੀਪੀ ਵਧਾ ਦਿੰਦੇ ਆ ਕਈ ਵਾਰੀ, ਕਈ ਵਾਰ ਮੇਰਾ ਵੀ ਵਧਾ ਦਿੰਦੇ ਆ। ਇਹਨਾਂ ਦੇ ਲਈ ਜਦੋਂ ਮੈਂ ਇੰਟਰਵਿਊ ਸੁਣਦਾ ਵਾਂ, ਮੇਰਾ ਬੀਪੀ ਵੱਧ ਜਾਂਦਾ ਵਾ। ਫਿਰ ਆਹ ਸਾਡੇ ਤੋਂ ਕੁੱਤੇ ਖਾਣੀ ਕਰਾਉਂਦੇ ਦੋਨਾਂ ਤੋਂ। ਵਿਧਾਨ ਸਭਾ ਵਿੱਚ ਉਹ ਕਰਦਾ ਵਾ ਇਹਨੇ ਲਾਭਾ, ਅਤੇ ਇੱਥੇ ਓਪਨ ਵਿੱਚ ਮੈਂ ਕਰਦਾ ਵਾਂ ਲਾਭਾ ਇਹਨਾਂ ਦੀ, ਦੂਜੇ ਪਾਰਟੀ ਵਾਲਿਆਂ ਦੀ ਇਹਨਾਂ ਦੀ। ਹੁਣ ਅਕਾਲੀ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਰਣਜੀਤ ਢਿੱਲੋਂ ਜੀ, ਉਹ ਕੀ ਆਖੀ ਜਾਂਦਾ ਵਾ, ਉਹ ਇਮਾਨਦਾਰ, ਪੰਜਾਬ ਬਚਾਓ, ਲੁਧਿਆਣਾ ਬਚਾਓ।
ਯਾਤਰਾ,
ਹਲੋ, ਉਹ ਲੁਧਿਆਣਾ 25 ਸਾਲ ਤੁਹਾਡੇ ਕੋਲ ਹੀ ਰਿਹਾ ਵਾ ਸਰਕਾਰ, ਤੁਸੀਂ ਉਦੋਂ ਬਚਾ ਲੈਂਦੇ, ਉਦੋਂ ਵੀ ਡੁੱਬਦਾ ਸੀਗਾ। ਹਲੋ, ਯਾਨੀ ਕਹਿਣ ਦਾ ਭਾਵ ਬੇਦਾਗ। ਹਲੋ, ਇਕੱਲੀ ਬੇਦਾਗ ਨਹੀਂ, ਤੁਸੀਂ ਸਿਆਸਤ ਤੁਹਾਡੀ ਸਰਕਾਰਾਂ ਰਹੀਆਂ ਨੇ, ਤੁਸੀਂ ਲੋਕਾਂ ਵਾਸਤੇ ਕੀ ਕੀਤਾ ਉਹ ਦੱਸੋ ਤੁਸੀਂ ਕਿਰਾ ਕੀ ਕੀਤਾ, ਕੀ ਨਹੀਂ ਕੀਤਾ ਕਰਾ। ਐਤਕੀ ਤਾਂ ਬਾਈ ਇਹਨਾਂ ਨੂੰ ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਵਾ ਵੀ Titu Baniya ਅੱਪ ਜਾ ਰਿਹਾ ਵਾ, ਆ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਨੇ। ਵੱਡੇ ਵੱਡੇ ਪੁਲਿਸ ਵਾਲਿਆਂ ਤੋਂ ਮੈਨੂੰ ਪਰੇਸ਼ਾਨ ਕਰਾਉਂਦੇ ਨੇ। ਅਤੇ ਪਹਿਲਾਂ ਵੀ ਮੇਰੇ 'ਤੇ ਇਹ ਯਾਨੀ ਕਹਿਣ ਦਾ ਭਾਵ ਕਾਫੀ ਮੈਨੂੰ ਫੋਨ 'ਤੇ ਧਮਕੀਆਂ ਮਿਲੀਆਂ ਨੇ। ਇਹਦੇ ਵਿੱਚ ਮੈਂ 20-25 ਨੰਬਰ ਬਲੋਕ ਕਰ ਚੁੱਕਿਆ ਮਗਰ ਜਿਹੜੇ ਮੈਨੂੰ ਗਲਤ ਬੋਲਦੇ ਆ। ਅਤੇ ਮੇਰੀ ਤਾਂ ਇਸ ਵਾਰੀ ਮੈਨੂੰ ਜਾਨ ਦਾ ਵੀ ਖਤਰਾ ਬਣਿਆ ਹੋਇਆ ਵਾ।
ਬਿਲਕੁਲ, ਇਹ ਸੀ ਸਾਡੇ ਨਾਲ Titu Baniya, ਜਿਹੜੇ ਕਿ ਆਜ਼ਾਦ ਉਮੀਦਵਾਰ ਆ ਇੱਥੇ, ਜਿਹੜੇ ਮੁੱਲਾਪੁਰ ਦਾਖਾ ਤੋਂ ਜਿਹੜੇ ਕਿ ਇੱਥੇ ਰਹਿੰਦੇ ਨੇ। ਇੱਥੇ ਚੋਣ ਦਾ ਜਿਹੜੀ ਲੁਧਿਆਣਾ ਵਿੱਚ ਜਿਹੜੇ ਨੇ ਕਿ ਨਾਮਜ਼ਦਗੀ ਪੱਤਰ ਜਿਹੜਾ ਭਰਿਆ ਸੀਗਾ। ਹੁਣ ਵੱਖ-ਵੱਖ ਹਲਕਿਆਂ ਵਿੱਚ ਜਾ ਕੇ Titu Baniya ਵੀ ਜਾ ਕੇ ਜਿਹੜੇ ਕਿ ਚੋਣ ਪ੍ਰਚਾਰ ਕਰਨਗੇ। ਹਾਲਾਂਕਿ ਵੱਖ-ਵੱਖ ਜਿਹੜੇ ਕਿ ਉਮੀਦਵਾਰ ਹੈਗੇ ਉਹ ਵੀ ਚੋਣ ਪ੍ਰਚਾਰ ਕਰ ਰਹੇ ਨੇ, ਪਰ Titu Baniya ਵੀ ਜਿਹੜੇ ਵਰਗੇ ਜਿਹੜੇ ਆਜ਼ਾਦ ਉਮੀਦਵਾਰ ਹੈਗੇ ਨੇ ਉਹ ਵੀ ਚੋਣ ਪ੍ਰਚਾਰ ਕਰਨਗੇ। ਪਰ ਲੋਕ ਸਭਾ 2024 ਦੇ ਨਤੀਜੇ ਕਿਸ ਦੀ ਝੋਲੀ ਪੈਂਦੇ ਨੇ, ਕਿਹੜੀ ਪਾਰਟੀ ਜਿੱਤਦੀ ਹੈ, ਕਿਹੜੀ ਪਾਰਟੀ ਦੇ ਜਿਹੜੇ ਉਮੀਦਵਾਰ ਨੂੰ ਜਿਹੜੀ ਵੱਡੀ ਲੀਡ ਮਿਲਦੀ ਆ, ਉਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।